ਬਾਬਾ ਸਾਹਿਬ ਦੀ ਬੇਅਦਬੀ ਨੂੰ ਲੈ ਕੇ ਅਣਮਿੱਥੇ ਸਮੇਂ ਲਈ ਬਸਪਾ ਵੱਲੋਂ ਰੋਸ ਧਰਨਾ। 2 ਤਰੀਕ ਨੂੰ ਫਿਲੌਰ ਦੇ ਪਿੰਡ ਨੰਗਲ ਵਿਖੇ ਬਾਬਾ ਸਾਹਿਬ ਦੇ ਬੁੱਤ ਨੂੰ ਲੈ ਕੇ ਬੇਅਦਬੀ ਕੀਤੀ ਗਈ ਸੀ। ਉਸ ਸਬੰਧ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਪਿੰਡ ਨੰਗਲ ਵਿਖੇ ਬੁੱਤ ਕੋਲ ਰੋਸ ਧਰਨਾ ਲਗਾ ਦਿੱਤਾ ਗਿਆ ਅਤੇ ਬਸਪਾ ਇੰਚਾਰਜ ਖੁਸ਼ੀ ਰਾਮ ਵੱਲੋਂ ਕਿਹਾ ਗਿਆ ਕਿ ਫਿਲੌਰ ਵਿਖੇ ਦੋ ਵਾਰ ਨਿਰਾਦਰ ਕੀਤਾ ਗਿਆ ਹੈ, ਉਸ ਨੂੰ ਬਸਪਾ ਬਰਦਾਸ਼ਤ ਨਹੀਂ ਕਰੇਗੀ। ਜੇ 72 ਘੰਟੇ ਦੇ ਅੰਦਰ ਦੋਸ਼ੀ ਨਾ ਫੜੇ ਤਾਂ ਪਾਰਟੀ ਹਾਈ ਕਮਾਂਡ ਅਨੁਸਾਰ ਅਗਲਾ ਐਕਸ਼ਨ ਕਰੇਗੀ। ਇਹ ਰੋਸ ਧਰਨਾ ਅਣਮਿੱਥੇ ਸਮੇਂ ਤੱਕ ਚੱਲੇਗਾ। ਖੁਸ਼ੀ ਰਾਮ, ਸਰਪੰਚ ਇੰਚਾਰਜ ਬਸਪਾ ਆਦਿ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਛੱਡ ਦਿਓ, ਨੀਲੇ ਝੰਡੇ ਕੱਢ ਦਿਓ। ਵੋਟਾਂ ਡਰਨਾ ਛੱਡ ਦਿਓ, ਨੀਲੇ ਝੰਡੇ ਕੱਢ ਦਿਓ। बाबा साहेब के सम्मान में बीएसपी मैदान में। बाबा साहेब के सम्मान में बीएसपी मैदान में। ਡਰਨਾ ਛੱਡ ਦਿਓ, ਨੀਲੇ ਝੰਡੇ ਕੱਢ ਦਿਓ। ਡਰ ਤੋਂ ਡਰਨਾ ਛੱਡ ਦਿਓ, ਨੀਲੇ ਝੰਡੇ ਕੱਢ ਦਿਓ। बाबा साहब के सम्मान में बीएसपी मैदान में। बाबा साहब का दूसरा नाम कांशी राम, कांशी राम। बाबा साहब का दूसरा। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲਿਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। बाबा साहेब के सम्मान में बीएसपी मैदान में। बाबा साहेब के सम्मान में बीएसपी मैदान में।
ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਪੂਰੇ ਸਮਾਜ ਨੂੰ ਬੇਨਤੀ ਕਰਦਾ ਕਿ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦਾ 2 ਮਹੀਨਿਆਂ ਦੇ ਵਿੱਚ ਦੂਜੀ ਵਾਰ ਇਹ ਨਿਰਾਦਰ ਹੋਇਆ ਔਰ ਜਿਹਦੇ ਵਿੱਚ ਸਰਕਾਰ ਔਰ ਪੁਲਿਸ ਪ੍ਰਸ਼ਾਸਨ ਔਰ ਸਰਕਾਰ ਦੀ ਇੰਟੈਲੀਜੈਂਸੀ ਬੁਰੀ ਤਰ੍ਹਾਂ ਫੇਲ ਹੋਈ ਆ। ਸਮੁੱਚੇ ਸਮਾਜ ਨੂੰ ਬੇਨਤੀ ਕਰਦਾ ਕਿ ਆਓ ਇਕਜੁੱਟ ਹੋ ਕੇ ਬਹੁਜਨ ਸਮਾਜ ਪਾਰਟੀ ਦੇ ਨੀਲੇ ਝੰਡੇ ਹਾਥੀ ਦੇ ਨਿਸ਼ਾਨ ਦੇ ਉੱਤੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਵਿਰੋਧੀਆਂ ਨੂੰ, ਜਿਹੜਾ ਉਹ ਬਾਬਾ ਸਾਹਿਬ ਦੇ ਵਿਰੋਧੀ ਲੋਕ ਆ, ਉਹਨਾਂ ਨੂੰ ਜੇਲ੍ਹਾਂ ਵਿੱਚ ਪਹੁੰਚਾਉਣ ਦੇ ਲਈ ਆਪਾਂ ਇਕਮੁੱਠ ਹੋਈਏ। ਔਰ ਇਹ ਜਿਹੜਾ ਧਰਨਾ ਆ, ਜਦ ਤੱਕ ਦੋਸ਼ੀ ਸਲਾਖਾਂ ਪਿੱਛੇ ਨਹੀਂ ਚਲੇ ਜਾਂਦੇ, ਪੁਲਿਸ ਉਹਦੀ ਸਾਨੂੰ ਦੱਸ ਨਹੀਂ ਦਿੰਦੀ ਕਿ ਦੋਸ਼ੀਆਂ ਨੂੰ ਫੜ ਲਿਆ, ਜਦ ਤੱਕ ਬਹੁਜਨ ਸਮਾਜ ਪਾਰਟੀ ਦੇ ਸਾਡੇ ਸਟੇਟ ਪ੍ਰੈਜ਼ੀਡੈਂਟ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਇੱਥੇ ਨਿਰੰਤਰ ਬੈਠੇ ਰਹਾਂਗੇ। ਔਰ ਜੇਕਰ ਉਹਦੇ ਵਿੱਚ ਕੋਈ ਪ੍ਰਧਾਨ ਜੀ ਦਾ ਕੋਈ ਨਵਾਂ ਹੁਕਮ ਆਉਂਦਾ ਕਿ ਇਸ ਅੰਦੋਲਨ ਨੂੰ ਪੰਜਾਬ ਲੈਵਲ ਦਾ ਕਰਨਾ, ਤਾਂ ਉਹਦੇ ਵਿੱਚ ਵੀ ਬਹੁਜਨ ਸਮਾਜ ਪਾਰਟੀ ਪਿੱਛੇ ਨਹੀਂ ਰਹੂਗੀ, ਅੱਗੇ ਖੜਾਂਗੇ। ਲਾਉਣਾ ਚਾਹੀਦਾ, ਪਰ ਪੁਲਿਸ ਪਹਿਰਾ ਲਾਉਣਾ ਤਾਂ ਦੂਰ ਦੀ ਗੱਲ ਆ, ਪੁਲਿਸ ਇੱਕ ਕੈਮਰਾ ਵੀ ਫਿੱਟ ਨਹੀਂ ਕਰਾ ਸਕੀ ਇੱਥੇ। ਜਦੋਂ ਅਸੀਂ ਪਿਛਲੀ ਵਾਰ ਵੀ ਇਹ ਪ੍ਰੋਟੈਸਟ ਚੱਲਿਆ, ਉਦੋਂ ਵੀ ਅਸੀਂ ਬੇਨਤੀ ਕੀਤੀ ਕਿ ਇੱਥੇ ਕੈਮਰਿਆਂ ਦਾ ਪ੍ਰਬੰਧ ਕਰੇ ਸਰਕਾਰ ਔਰ ਸਿਕਿਉਰਿਟੀ ਦਾ ਪ੍ਰਬੰਧ ਕਰੇ। ਨਾ ਸਿਕਿਉਰਿਟੀ ਦਾ ਪ੍ਰਬੰਧ, ਨਾ ਕੈਮਰਿਆਂ ਦਾ ਪ੍ਰਬੰਧ। ਕੈਮਰਾ ਵੀ ਅਸੀਂ ਆਪਣੇ ਨਿੱਜੀ ਖਰਚੇ ਤੋਂ ਲਵਾਏ ਆ, ਜਿਹਦੇ ਕਰਕੇ ਸ਼ਾਇਦ ਦੋਸ਼ੀ ਫੜੇ ਜਾਣ, ਸ਼ਾਇਦ ਦੋਸ਼ੀ ਫੜੇ ਜਾਣ। ਜੇਕਰ ਕੈਮਰੇ ਨਾ ਹੁੰਦੇ ਤਾਂ ਕੁਛ ਨਾ ਪਤਾ ਲੱਗਦਾ, ਕਿਉਂਕਿ ਇੱਕ ਤਾਂ ਦੋਸ਼ੀ ਸੀਗੇ, ਉੱਤੋਂ ਦੋਸ਼ ਨੂੰ ਛੁਪਾਉਣ ਵਾਲੇ ਲਈ ਵੀ ਸਰਕਾਰ ਨੇ ਢਿੱਲ ਨਹੀਂ ਕੀਤੀ, ਦੋਸ਼ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ ਆ।
ਔਰ ਦੂਸਰੀ ਗੱਲ, ਕੱਲਾ ਨੰਗਲ ਦੀ ਧਰਤੀ ਤੇ ਨਹੀਂ, ਜਿੱਥੇ ਇੱਥੇ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਸਾਡੇ ਸਟੇਟ ਪ੍ਰੈਜ਼ੀਡੈਂਟ ਨੇ ਵੀ ਇਹ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਸੀ ਕਿ ਉੱਥੇ ਸਿਕਿਉਰਿਟੀ ਦਾ ਸਰਕਾਰ ਪ੍ਰਬੰਧ ਕਰਾਵੇ। ਜੇਕਰ ਉਹ ਨਾ ਸਿਕਿਉਰਿਟੀ ਦਾ ਪ੍ਰਬੰਧ ਕਰੇਗੀ ਤਾਂ ਹੋ ਸਕਦਾ ਪੰਨੂ ਵਰਗੇ ਕਿਤੇ ਹੋਰ ਵੀ ਇਦਾਂ ਦੀ ਘਿਨਾਉਣੀ ਹਰਕਤ ਕਰਕੇ ਸਮਾਜ ਦੇ ਵਿੱਚ ਪਾੜਾ ਪਾਉਣ ਦੀ ਨੀਤੀ ਵਿੱਚ ਸਫਲ ਹੋ ਸਕਦੇ ਆ। ਔਰ ਅਸੀਂ ਉਹਨਾਂ ਦੀ ਅਸਫਲਤਾ ਦੇ ਵਿੱਚ ਇੱਥੇ ਬੈਠੇ ਆ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਸਾਡੀ ਐਜੀਟੇਸ਼ਨ ਨਹੀਂ ਹਾਲੇ ਤੱਕ ਸੜਕਾਂ ਤੇ, ਕਿਉਂਕਿ ਜੋ ਪੰਨੂ ਚਾਹ ਰਿਹਾ ਵਿਦੇਸ਼ ਦੀ ਧਰਤੀ ਤੇ ਬਹਿ ਕੇ ਕਿ ਪੰਜਾਬ ਦੇ ਵਿੱਚ ਦੰਗਾ ਭੜਕੇ, ਦਲਿਤ ਔਰ ਸਿੱਖਾਂ ਦਾ ਟਕਰਾਅ ਬਣੇ, ਉਹ ਸਾਡੇ ਸਟੇਟ ਪ੍ਰੈਜ਼ੀਡੈਂਟ ਸਾਹਿਬ ਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਵੀ ਕਿਸੇ ਤਰ੍ਹਾਂ ਦਾ ਵੀ ਟਕਰਾਅ ਔਰ ਸਮਾਜਿਕ ਭਾਈਚਾਰੇ ਦੀ ਸਾਂਝ ਨੂੰ ਨਹੀਂ ਤੋੜਨਾ ਔਰ ਆਪਣਾ ਪ੍ਰੋਟੈਸਟ ਵੀ ਸਰਕਾਰ ਦੇ ਖਿਲਾਫ ਰੱਖਣਾ। ਉਸੇ ਤਹਿਤ ਅਸੀਂ ਇੱਥੇ ਅੱਜ ਬੈਠੇ। ਦੇਖੋ, ਜੇਕਰ ਪੁਲਿਸ ਦਾ ਡਰ ਹੁੰਦਾ ਤਾਂ ਅੱਜ ਚੁਰਸਤਿਆਂ ਤੇ, ਗਲੀਆਂ 'ਚ, ਮੁਹੱਲਿਆਂ ਦੇ ਵਿੱਚ ਸ਼ਰੇਆਮ ਪੰਜਾਬ ਦੇ ਵਿੱਚ ਕਤਲੇਆਮ ਨਾ ਹੁੰਦਾ ਔਰ ਬਹੂਆਂ ਬੇਟੀਆਂ ਦੀਆਂ ਕੰਨਾਂ ਦੀਆਂ ਬਾਲੀਆਂ, ਮੁੰਦੀਆਂ, ਲੁੱਟ ਖਸੁੱਟ ਪੰਜਾਬ ਦੇ ਵਿੱਚ ਬੇਅੰਤ ਵੱਧ ਗਈ ਆ। ਪਰ ਪੰਜਾਬ ਪੁਲਿਸ ਤਾਂ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ ਔਰ ਸਰਕਾਰ ਦਾ ਕੋਈ ਦਬਦਬਾ ਕਿਸੇ ਪ੍ਰਸ਼ਾਸਨ, ਕਿਸੇ ਅਧਿਕਾਰੀ ਦੇ ਉੱਤੇ ਹੈ ਹੀ ਨਹੀਂ। ਦੇਖੋ, ਇਹਦਾ ਅਸੀਂ ਪੱਕਾ ਹੱਲ ਇਹੀ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਮਾਨਵਤਾਵਾਦੀ ਮਹਾਂਪੁਰਸ਼ਾਂ ਦੇ ਸਟੈਚੂ ਲੱਗੇ ਆ, ਉੱਥੇ ਸਰਕਾਰ ਸਿਕਿਉਰਿਟੀ ਦਾ ਪ੍ਰਬੰਧ ਕਰੇ। ਔਰ ਕੁਝ ਆਪਣੀਆਂ ਸਿਆਸੀ ਰੋਟੀਆਂ ਸੇਕਣ ਵਾਲੇ ਵੀ ਆਗੂ ਇੱਥੇ ਬੋਲ ਕੇ ਗਏ ਆ ਕਿ ਇੱਥੇ ਜੀ ਸ਼ੀਸ਼ਾ ਨਹੀਂ ਲੱਗਾ ਸੀ, ਇਹ ਨੈਗਲੀਜੈਂਸੀ ਕਰ ਦਿੱਤੀ, ਉਹ ਸਾਨੂੰ ਟਾਰਗੇਟ ਕਰੀ ਜਾਂਦੇ ਆ। ਉਹ ਮੈਂ ਉਹਨਾਂ ਨੂੰ ਭੱਦਰ ਪੁਰਸ਼ਾਂ ਨੂੰ ਵੀ ਪੁੱਛਣਾ ਚਾਹੁੰਦਾ ਵੀ ਪਹਿਲਾਂ ਸ਼ੀਸ਼ਾ ਹੀ ਲੱਗਾ ਸੀ ਜਦੋਂ ਨਿਰਾਦਰ ਹੋਇਆ? ਜੇ ਸ਼ੀਸ਼ਾ ਲੱਗਾ ਨਾ ਹੁੰਦਾ ਜਾਂ ਹੁੰਦਾ, ਇਹਦੇ ਤੇ ਕਿਆ ਤੁਸੀਂ ਸਵਾਲ ਖੜੇ ਕਰਦੇ ਆ? ਤੁਸੀਂ ਤਾਂ ਸਵਾਲ ਖੜਾ ਕਰੋ ਵੀ 2 ਮਹੀਨਿਆਂ 'ਚ ਦੋ ਵਾਰ ਕਿਉਂ ਨਿਰਾਦਰ ਹੋਇਆ? ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣੀਆਂ ਸਿਆਸੀ ਰੋਟੀਆਂ ਨਾ ਸੇਕੋ, ਸਰਕਾਰ ਨੂੰ ਕਟਹਿਰੇ ਵਿੱਚ ਖੜਾ ਕਰੋ।